ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਇੱਕ ਨੁਸਖਾ ਜੋ ਤੁਹਾਡੇ ਬਹੁਤ ਹੀ ਲਾਹੇਵੰਦ ਤੇ ਕਾਰਗਰ ਸਾਬਤ ਹੋਏਗਾ। ਲਗਾਤਾਰ ਆਪਣੇ ਦੰਦਾਂ ਲਈ ਇਹ ਬਹੁਤ ਹੀ ਲਾਹੇਵੰਦ ਸਿੱਧ ਹੈ। ਹਾਂਜੀ ਵਿਊਅਰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਅਸੀਂ ਜੋ ਨੁਸਖਾ ਦੱਸਣ ਜਾ ਰਹੇ ਹਾਂ, ਇਹ ਅਸੀਂ ਖੁਦ ਅਪਣਾਇਆ ਹੈ ਤੇ ਇਹ ਬੜਾ ਹੀ ਕਾਰਗਰ ਸਾਬਤ ਹੋਇਆ ਹੈ। ਸੋ ਆਪਾਂ ਨੂੰ ਦੰਦਾਂ ਦੀ ਕੋਈ ਵੀ ਬਿਮਾਰੀ ਹੈ, ਦੰਦ ਸਾਫ਼ ਨਹੀਂ ਹਨ, ਦੰਦ ਜਾੜਾਂ ਜੋ ਵੀ ਦੁਖਦਾ ਹੈ, ਇਹ ਜਿਹੜਾ ਨੁਸਖਾ ਹੈ ਕੁਝ ਦਿਨ ਅਪਣਾ ਕੇ ਦੇਖੋ, ਤੁਹਾਨੂੰ ਆਪਣੇ ਆਪ ਹੀ ਇਸ ਬਾਰੇ ਪਤਾ ਲੱਗ ਜਾਏਗਾ। ਸੋ ਇਹਦੇ ਲਈ ਕੀ ਹੈ, ਪਹਿਲਾਂ ਆਪਾਂ ਇੱਕ ਹਲਦੀ ਲਈ ਹੈ, ਲੂਣ ਤੇ ਨਿੰਬੂ ਲਿਆ ਹੈ। ਆਪਾਂ ਕੀ ਕਰਨਾ ਹੈ, ਲੋੜ ਅਨੁਸਾਰ ਆਪਾਂ ਇਹਦੇ ਵਿੱਚ ਜਿਵੇਂ ਚਮਚੇ ਦਾ ਤੀਜਾ ਹਿੱਸਾ ਮੰਨ ਲਓ 3 ਕੁ ਚਮਚੀਆਂ ਹਲਦੀ ਪਾਈ ਇਹਦੇ ਵਿੱਚ ਜੀ। ਉਸ ਤੋਂ ਇਲਾਵਾ ਇਹਦੇ ਵਿੱਚ ਇੰਨਾ ਹੀ ਨਮਕ ਪਾਇਆ ਆਪਾਂ, ਆਹ ਦੇਖੋ, ਠੀਕ ਹੈ ਜੀ। ਨਮਕ ਪਾਉਣ ਤੋਂ ਬਾਅਦ ਆਪਾਂ ਜਿਹੜਾ ਨਿੰਬੂ ਹੈ ਇਹਦੇ ਵਿੱਚ ਇਹਦਾ ਬੀ ਕੱਢ ਕੇ ਬਾਹਰ, ਤਾਂ ਇਹਦਾ ਜਿਹੜਾ ਰਸ ਹੈ 8 ਤੋਂ 10 ਬੂੰਦਾਂ ਜਿਹੜੀਆਂ ਆਪਾਂ ਇਹਦੇ ਵਿੱਚ ਪਾ ਦੇਣੀਆਂ ਹੈ। ਉਸ ਤੋਂ ਬਾਅਦ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਮਿਕਸ ਕਰ ਲੈਣਾ ਹੈ। ਦੇਖੋ, ਬਸ ਆਪਾਂ ਓਨਾ ਕੁ ਪਾਉਣਾ ਜਿਹਦੇ ਨਾਲ ਕਿ ਇਹ ਮਿਸ਼ਰਣ ਆਪਸ ਦੇ ਵਿੱਚ ਰਲ ਜਾਵੇ। ਲਓ ਜੀ, ਇਹ ਪੇਸਟ ਤਿਆਰ ਹੋ ਚੁੱਕਾ ਹੈ। ਹੁਣ ਇਹਨੂੰ ਕੀ ਕਰਨਾ ਹੈ, ਇਹਨੂੰ ਆਪਾਂ ਬ੍ਰਸ਼ ਤੇ ਲਗਾ ਕੇ ਡੇਲੀ ਸਵੇਰ ਸ਼ਾਮ ਆਪਣੇ ਦੰਦਾਂ ਤੇ ਕਰਨਾ ਹੈ। ਸੋ ਜਿਹੜਾ ਇਹਦਾ ਫਰਕ ਹੈ ਤੁਸੀਂ ਆਪਣੇ ਆਪ ਹੀ ਮਹਿਸੂਸ ਕਰੋਗੇ, ਜਿਸ ਨਾਲ ਦੰਦ ਚਿੱਟੇ ਮੋਤੀਆਂ ਵਰਗੇ ਹੋ ਜਾਣਗੇ ਅਤੇ ਜੋ ਆਪਣੀਆਂ ਦੰਦ ਜਾਂ ਜਾੜਾਂ ਦੁਖਦੀਆਂ ਹਨ ਉਹਨਾਂ ਤੋਂ ਵੀ ਆਪਾਂ ਨੂੰ ਛੁਟਕਾਰਾ ਮਿਲੇਗਾ। ਸੋ ਇੱਦਾਂ ਹੈ ਕਿ ਇਹਨੂੰ ਲਾ ਕੇ ਹੋ ਸਕੇ ਤਾਂ ਕੁਰਲੀ ਕੁਝ ਟਾਈਮ ਨਾ ਕਰੋ, ਇਹਨੂੰ ਲੱਗਾ ਰਹਿਣ ਦਿਓ ਪੇਸਟ ਨੂੰ ਜਿਹੜੇ ਦੰਦਾਂ ਦੇ ਉੱਪਰ, ਤਾਂ ਜੋ ਇਹ ਸਾਰੇ ਦੰਦਾਂ ਦੇ ਵਿੱਚ ਰਚ ਜਾਵੇ ਤੇ ਆਪਾਂ ਨੂੰ ਰਿਲੀਫ ਮਿਲ ਸਕੇ। ਸੋ ਬਹੁਤ ਹੀ ਵਧੀਆ ਨੁਸਖਾ ਹੈ, ਮੈਂ ਆਪ ਖੁਦ ਅਪਣਾਇਆ ਹੈ। ਹੋਪ ਤੁਹਾਨੂੰ ਸਾਰਿਆਂ ਨੂੰ ਇਹ ਪਸੰਦ ਆਵੇਗਾ ਤੇ ਤੁਹਾਡੇ ਲਈ ਲਾਹੇਵੰਦ ਸਾਬਤ ਹੋਵੇਗਾ। ਸੋ ਜੀ ਧੰਨਵਾਦ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।